ਖੁਸ਼ਿਆਰ ਸਿੰਘ ਦਲੇ ਨੇ ਕੋਈ 100 ਗੋਤ ਜੱਟਾਂ ਦਾ ਇਤਿਹਾਸ ਲਿਖਿਆ ਹੈ 100 ਗੋਤਾਂ ਦਾ ਉਹਦੇ ਵਿੱਚ ਹਰੇਕ ਜਾਨੀ ਗੋਤ ਦਾ ਨਹੀਂ ਕੱਢਿਆ ਤੇ ਇਹਨਾਂ ਦਾ origin ਜਾਨੀ ਰਾਜਪੂਤਾਂ ਚੋਂ ਹੀ ਆ ਜਿੱਦਾਂ ਸਿੱਧੂ ਔਰ ਬਰਾੜੇ ਭੱਟੀ ਰਾਜਪੂਤਾਂ ਦੇ ਵਿੱਚੋਂ ਬਣਿਆ ਸ਼ੁਰੂਆਤ ਦੇ ਵਿੱਚੋਂ ਬਣਿਆ ਜਿਹੜੇ ਆ ਦਸਾਂਜ ਮੱਲੀ ਤੇ ਹੋਰ ਕਿਹੜੇ-ਕਿਹੜੇ ਚੋਹਾਨਾ ਦੇ ਵਿੱਚੋਂ ਆ ਨਾਗਰੇ ਚਾਲ ਚੀਮੇ ਚੱਠੇ ਇਹ ਚੋਹਾਨ ਰਾਜਪੂਤਾਂ ਚੋਂ ਸੋ ਮਤਲਬ ਇਹ ਆ ਕਿ ਜੱਟ ਆਪਣੇ ਆਪ ਨੂੰ ਕੱਲ੍ਹ ਇੱਕ ਸਿਰਫ ਜੱਟ ਕਹਣ ਲੱਪੇ ਉਹ ਹੁਣ ਇਹ ਮੰਨਦੇ ਨਹੀਂ ਕਿ ਅਸੀਂ ਸਾਡਾ origin ਰਾਜਪੂਤਾਂ ਚੋਂ ਆ। ਇਹ ਹਿਸਟਰੀ ਇਹ ਹੈ ਕਿ ਜਿੰਨੇ ਵੀ ਪੰਜਾਬ ਦੇ ਤਕਰੀਬਨ ਜੱਟਿਆ ਨਾ ਮੈਂ ਚਾਰਕ ਗੋਤ ਜੋ ਮੈਂ ਪੜਿਆ ਮਾਨ, ਭੁੱਲਰ, ਹੇਰ, ਤਪੂਨੀਏ। ਇਹ ਕਹਿੰਦੇ ਅਸੀਂ ਨਹੀਂ ਜਣੀ ਰਾਜਪੂਤਾਂ ਚੋਂ ਹੈਗੇ ਅਸੀਂ ਸਿੱਧੇ ਜੱਟ ਆ ਜਣੀ ਜੋ ਵੀ ਆ। ਤੇ ਲੇਕਿਨ ਬਾਕੀਆਂ ਦਾ ਸਾਰਾ ਜਿਹੜਾ ਇਤਿਹਾਸ ਆ ਉਹ ਰਾਜਪੂਤਾਂ ਦੇ ਵਿੱਚੋਂ ਹੀ ਜਿਲੇ Rajasthan ਤੋਂ ਆ ਗਏ ਇੱਧਰ ਉਹਨਾਂ ਨੇ ਆਪਣੇ ਲੜਕੀ ਲੜਕੀਆਂ ਦੀਆਂ ਸ਼ਾਦੀਆਂ ਤਾਂ ਕਰਨੀਆਂ ਸੀ ਨਾ ਇੱਧਰ ਹੋਰ ਤਾਂ ਹੈ ਨਹੀਂ ਸੀ ਇੱਥੇ ਜੱਟ ਸੀਗੇ ਸੋ ਉਹ Rajput ਜਿਹੜੇ ਸੀ ਮਜਬੂਰੀ ਤੌਰ ਤੇ ਉਹ ਸ਼ਾਦੀਆਂ ਜਿਹੜੀ ਜੱਟਾਂ ਦੇ ਨਾਲ ਕਰਨ ਲੱਗ ਪਏ ਤੇ Rajput ਇਸ ਤਰ੍ਹਾਂ ਕਰਦੇ ਸੀ ਜਿਹੜਾ ਹੋਰ ਕੌਮ ਵਿੱਚ ਸ਼ਾਦੀ ਕਰ ਲਵੇ ਉਹਨੂੰ Rajput ਉਤੋਂ ਕੱਢ ਦਿੰਦੇ ਸੀ ਤੇ ਤਾਂ ਪਟੀਆਂ ਦਾ ਸੀਗਾ ਇੱਕ ਖੀਵਾ ਸੀ ਉਹਨੇ ਜੱਟਾਂ ਦੀ ਕੁੜੀ ਨਾਲ ਵਿਆਹ ਕਰਾ ਲਿਆ ਉਹਨੂੰ Rajputਾਂ ਨੇ ਕੱਢ ਦਿੱਤਾ ਜਿਹੜਾ ਜਣੀਆਂ ਬਰਾੜਾਂ ਦਾ ਤੇ ਸਿੱਧੂ ਬਰਾੜਾਂ ਦਾ ਜਿਹੜਾ ਬਜ਼ੁਰਗ ਸੀ